ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਧੂੜਕੋਟ ਦੇ ਵਿੱਚ। ਧੂੜਕੋਟ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਆਖਰੀ ਪਿੰਡ ਆ। ਇਹਦੋਂ ਅਗਾਂਹ ਦੋ ਜ਼ਿਲ੍ਹਿਆਂ ਦੀ ਹੱਦ ਸ਼ੁਰੂ ਹੁੰਦੀ ਹੈ। ਇੱਕ ਪਾਸੇ ਫਿਰੋਜ਼ਪੁਰ ਜ਼ਿਲ੍ਹੇ ਦਾ ਗਿੱਲ ਪਿੰਡ ਆ ਜਾਂਦਾ ਵਾ ਤੇ ਦੂਜੇ ਪਾਸੇ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਾਹਲਾ ਪਿੰਡ ਆ ਜਾਂਦਾ ਵਾ। ਕਹਿਣ ਤੋਂ ਭਾਵ ਆ ਵੀ ਇਹ ਹੱਦਾਂ ਜਿਹੜੀਆਂ ਤਿੰਨ ਮਿਲਦੀਆਂ ਇਸ ਇਲਾਕੇ ਦੇ ਨਾਲ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਘਰੇਲੂ ਪਰਿਵਾਰ ਆ। ਤੁਹਾਡੀਆਂ ਬਹੁਤ ਫੋਨ ਕਾਲਾਂ ਆਉਂਦੀਆਂ ਸੀ ਵੀ ਚੰਗੇ ਦੁੱਧ ਵਾਲੀ ਗਾਂ ਕਿਸੇ ਘਰੇਲੂ ਬੰਦੇ ਦੇ ਕੋਲੇ ਹੋਵੇ, ਪੈਸੇ ਆਪਾਂ ਦਰਮਿਆਨੇ ਲਾਉਣੇ ਆ, ਵੀ ਬਾਹਲੇ ਪੈਸੇ ਨਹੀਂ ਲਾਉਣੇ, 20-22 ਕਿਲੋ ਵਾਲੀ ਗਾਂ ਲੈ ਦੇ ਕੋਈ ਚੰਗੀ। ਲੈ ਵੀ ਮਿੱਤਰੋ, ਤੁਹਾਨੂੰ ਚੰਗੀ ਗਾਂ ਵਿਖਾਉਣ ਲੱਗਾ ਵਾਂ ਹੁਣ। ਕੀ ਇਹਦੀ ਡਿਟੇਲ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਬਾਈ?
ਵਧੀਆ ਵਧੀਆ ਬਾਈ।
ਠੀਕ ਆ, ਡਰਦੀ ਆ ਥੋੜਾ ਜਿਹਾ ਨਾ?
ਹਾਂਜੀ ਹਾਂਜੀ ਬਾਈ।
ਦੂਜਾ ਸੂਆ ਕਿ ਪਹਿਲਣ ਆ ਬਾਈ?
ਇਹ ਦੂਜੇ ਸੂਏ ਸੂਣਾ ਬਾਈ ਹੁਣ।
ਦੂਜੇ ਸੂਏ ਸੂਣ ਆਏ ਨੇ ਹੈ?
ਹਾਂਜੀ ਹਾਂਜੀ।
ਠੀਕ ਆ ਬ੍ਰਦਰ, ਕਿੰਨੇ ਦਿਨ ਲੈ ਜੂਗੀ ਹਜੇ ਯਾਰ?
ਇਹ ਬਾਈ 13 ਤਰੀਕ ਨੂੰ ਦਿਨ ਪੂਰੇ ਜੀ ਇਹਦੇ।
13 ਤਰੀਕ ਨੂੰ ਦਿਨ ਪੂਰੇ ਹਜੇ, ਆਪਾਂ 2 ਤਰੀਕ ਨੂੰ ਵੀਡੀਓ ਬਣਾ ਰਹੇ ਆ ਹਨਾ?
ਹਾਂਜੀ।
ਵੀ ਮੰਨ ਲਾ ਕਹਿਣ ਤੋਂ ਬਾਅਦ 11 ਦਿਨ ਪਏ ਆ ਹਜੇ।
ਹਾਂਜੀ, 10 11 ਦਿਨ।
ਤੇ ਦੁੱਧ ਕਿੰਨਾ ਕੁ ਯਾਰ ਬਾਈ, ਕਹਿਣ ਵਾਲਾ ਨਾ ਹੋਵੇ ਵੀ ਜਿਹੜਾ ਤੂੰ ਭਾਂਡੇ ਦੇ ਵਿੱਚ ਪਾਉਂਦਾ ਰਿਹਾ, ਜਿਹਦੇ ਤੂੰ ਡੇਅਰੀ ਤੋਂ ਪੈਸੇ ਲਿਆਉਂਦਾ ਰਿਹਾ ਤੇ ਉਹਦੇ ਪੈਸਿਆਂ ਦਾ ਦਾਣਾ ਖਵਾਉਂਦਾ ਰਿਹਾ, ਉਹ ਦੱਸ ਮੈਨੂੰ ਕਿੰਨਾ ਦੁੱਧ ਸੀ?
ਦੁੱਧ ਆਪਾਂ ਬਈ ਇਹਦਾ 20 ਲੀਟਰ ਚੋਇਆ ਜੀ।
20 ਲੀਟਰ ਦੁੱਧ ਦਿੰਦੀ ਰਹੀ ਹੈ।
ਹਾਂਜੀ।
ਫਿਰ ਤਾਂ ਲੇਵਾ ਲੂਆ ਬੜਾ ਜ਼ਬਰਦਸਤ ਤਿਆਰ ਕਰਦੀ ਹੋਣੀ।
ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ ਵੀਰੇ। ਥੋੜੀ ਸਵੀ ਘੱਟ ਲਿੱਸੀ ਰਹਿ ਗਈ ਤੇਰੇ ਤੋਂ ਹਨਾ?
ਹਾਂਜੀ ਹਾਂਜੀ।
ਤੇ ਰੇਟ ਬਾਈ ਕੀ ਰਹੂਗਾ ਯਾਰ?
ਰੇਟ ਬਾਈ ਯਾਰ ਆਪਣੀ 60,000 ਡਿਮਾਂਡ ਹੈ ਜੀ।
ਮਾਣ ਤਾਣ ਥੋੜਾ ਬਹੁਤਾ ਜੇ ਕਰ ਦੇਂਗਾ ਯਾਰ, ਤੇ ਤੇਰਾ ਰੇਟ ਠੀਕ ਆ ਭਰਾ, ਮੈਂ ਤੈਨੂੰ ਇਹ ਨਹੀਂ ਕਹਿੰਦਾ ਤੂੰ ਜ਼ਿਆਦਾ, ਮੈਂ ਕਿਉਂਕਿ ਬਹੁਤ ਔਖਾ ਹੁੰਦਾ ਤਿਆਰ ਕਰਨਾ ਹਨਾ।
ਹਾਂ
ਕਿ ਮਾੜਾ ਮਾਣ ਤਾਣ ਇਹਦੇ ਵਿੱਚੋਂ ਕੋਈ?
ਹਾਂਜੀ, ਕੋਈ ਨਾ ਕਰ ਲਾਂਗੇ ਜੀ।
ਠੀਕ ਆ ਵੀਰੇ, ਕੱਢੀਂ ਬਾਹਰ ਨੂੰ ਭਰਾ, ਤੋਰੀਂ ਇਹਨੂੰ ਮਾੜਾ ਜਿਹਾ। ਲੈ ਵੀ ਮਿੱਤਰੋ, ਦੂਜਾ ਸੂਆ ਵਾ, ਘਰੇਲੂ ਪਰਿਵਾਰ ਆ ਤੇ ਵੀਡੀਓ ਦੇ ਵਿੱਚ ਜਿਹੜੀ ਸਾਰੀ ਡਿਟੇਲ ਲੈ ਦੇਣ ਲੱਗਾ ਤੁਹਾਨੂੰ। 12 ਦਿਨ, 11 ਦਿਨ ਸੌਰੀ, ਇਹਦੇ ਦਿਨ ਪੂਰੇ ਹੋਣ ਚ ਕਰਮਾਂ ਵਾਲੀ ਦੇ ਪਹਿਲਾਂ ਨੱਚਦੀ ਵੇਖ ਲਓ ਤੁਸੀਂ, ਐ ਟੱਪਦੀ ਆ, ਖੁਸ਼ ਦਿਲ ਗਾਂ ਵਾ ਮਿੱਤਰੋ। ਲੈ ਗਈ ਮਿੱਤਰਾ ਤੈਨੂੰ, ਲੈ ਗਈ, ਲੈ ਗਈ, ਲੈ ਗਈ। ਇਹ ਥੋੜੀ ਜਿਹੀ ਨਾ ਕਾਹਲੀ ਵੱਧ ਪੈਂਦੀ ਆ, ਹੋਰ ਗੱਲ ਨਹੀਂ ਕੋਈ। ਹੁਣ ਐ ਨੂੰ ਹੌਲੀ ਆਊਗੀ। ਤੇ ਵੇਖੋ ਮਿੱਤਰੋ, ਕਿਆ ਬਾਤ ਬਾਈ। ਉਂਝ ਚੋਣ ਚਾਣ ਨੂੰ ਠੰਡੀ ਹੁੰਦੀ ਪੂਰੀ ਵੀਰੇ?
ਹਾਂਜੀ ਹਾਂਜੀ ਬਾਈ, ਜਮਾਂ ਠੰਡੀ।
ਹੱਥ ਹੁੱਥ ਲਵਾ ਲੈਂਦੀ ਆ ਲੇਵੇ ਲੂਵੇ?
ਹਾਂਜੀ ਹਾਂਜੀ ਬਾਈ, ਵਧੀਆ ਜੀ।
ਲਾਈ ਮਾੜਾ ਜਿਹਾ ਫਿਰ ਵੇਖੀਏ, ਕਰੀਏ ਕਲੀਅਰ ਯਾਰ ਇਹ ਵੀ। ਕਈ ਬੰਦੇ ਕਹਿੰਦੇ ਡਰਦੀ ਹੈ, ਮੰਨ ਲਾ ਅੱਛਾ ਕੌੜ ਨਾ ਹੋਵੇ, ਪਰ ਇਹ ਕੌੜ ਤਾਂ ਕਾਹਦੀਆਂ ਹੁੰਦੀਆਂ ਯਾਰ। ਲੈ ਠੀਕ ਆ, ਓਕੇ। ਤੇ ਦਿਨ ਹਜੇ ਪਏ ਆ ਇਹਦੇ 11 ਹਨਾ? ਵੀ ਕਹਿਣ ਤੋਂ ਭਾਵ ਇਹ ਆ 12-13 ਦਿਨਾਂ ਦੀ ਕੱਚੀ ਆ ਤੇ ਰਿਕਾਰਡ ਆ ਜਿਹੜਾ ਲੇਵੇ ਲੂਵੇ ਵਾਲੇ ਤੋੜ ਦੂਗੀ ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਮਾਣ ਤਾਣ ਵੀ 60,000 ਚ ਹੋ ਜਾਣਾ। ਇਹੋ ਜਿਹੀ ਵਹਿੜ ਤੋਕੜ ਗੱਭਣ ਹੋ ਕੇ 30 35 ਦੀ 40 ਦੀ ਵਿਕ ਜਾਂਦੀ ਆ ਯਾਰ। ਕੋਈ ਸੌਦਾ ਮਾੜਾ ਤਾਂ ਨਹੀਂ ਮੈਨੂੰ ਲੱਗਿਆ। ਬਾਕੀ ਲੈਣ ਵਾਲਿਆਂ ਨੇ ਵਿਚਾਰ ਕਰਨੀ ਆ ਮਿੱਤਰੋ, ਤੁਸੀਂ ਪੈਸੇ ਲਾਉਣੇ ਆ, ਇਹ ਨਾ ਸੋਚੋ ਵੀ ਮੈਂ ਕਹਿਤਾ ਤੇ ਲੈ ਤੁਹਾਡਾ ਦਿਲ ਕਰੇ ਤਾਂ ਲੈ ਲਿਓ। ਪਰ ਮੈਨੂੰ ਗਾਂ ਭਾਅ 'ਚ ਲੱਗੀ ਆ, ਕਿਉਂਕਿ ਇੱਕ ਤਾਂ ਹੈ ਪ੍ਰਿੰਟ ਵਾਈਜ਼, ਨਸਲ ਵਾਈਜ਼ ਚੰਗੀ, ਦੂਜੀ ਬਾਈ ਦੁੱਧ ਵਾਲੇ ਪੱਖ ਤੋਂ ਚੰਗੀ, ਤੀਜੀ ਗੱਲ ਇਹ ਆ ਗਈ ਮਿੱਤਰੋ ਵੀ ਗਾਂ ਵੀ ਚੰਗੀ ਆ ਤੇ ਜੇ ਇਹਨੇ ਗਾਂ ਬੱਚਾ ਚੰਗਾ ਲਾਤਾ, ਸੀਮਨ ਚੰਗਾ ਭਰਾਇਆ ਹੋਇਆ ਬਾਈ।
ਆਪਣੇ ਜੀ ਡਾਕਟਰ ਸ਼ਰਮੇ ਨੇ ਭਰਿਆ ਕੋਟ ਸੁਖੇਲ ਨੇ।
ਠੀਕ ਆ ਵੀਰੇ, ਮੇਰਾ ਚੰਗਾ ਹੀ ਭਰਿਆ ਹੋਊਗਾ ਫਿਰ।
ਹਾਂਜੀ। ਹਾਂਜੀ, ਚੰਗਾ ਭਰਿਆ ਜੀ।
ਠੀਕ ਆ, ਓਕੇ ਵੀਰੇ। ਤੇ ਬਾਈ ਫਿਰ ਇਹਦਾ ਮਾਣ ਤਾਣ ਵੀ ਕਰ, ਨੰਬਰ ਦਈ ਕਰਾ ਦੀ ਹੁਣ ਮੈਨੂੰ ਆਪਦਾ।
ਨੰਬਰ ਆਪਣਾ ਹੈਗਾ ਜੀ 99885 11949 ਜੀ।
ਹਾਂ, ਇੱਕ ਵਾਰੀ ਹੋਰ ਆਉਣ ਦੇ ਜੀ।
99885 11949 ਜੀ।
99885 11949।
49 ਜੀ।
ਲੈ ਵੀ ਮਿੱਤਰੋ, ਇਸ ਨੰਬਰ ਤੇ ਕਰਨੀ ਹੈ ਤੁਸੀਂ ਗੱਲਬਾਤ। ਤੇ ਗਾਂ ਦਿਖਾਤੀ ਹੈ ਤੁਹਾਨੂੰ ਪੂਰੀ ਚੰਗੀ, ਤੇ ਵੀਡੀਓ ਦਾ ਦਿੱਤੀ ਆ ਬਣਾ। ਵੈਸੇ ਵੀਡੀਓ ਤੋਂ ਪਹਿਲਾਂ ਵੀ ਕਈ ਘਰਾਂ ਨੇ ਹੋਏ ਆ ਮੰਗੀ, ਖਰੀਦ ਲਿਓ ਉਹ ਜਿਹੜੇ ਭਰਾਵਾਂ ਦੀ ਹੱਥ ਦੇ ਵਿੱਚ ਥੋੜੀ ਜਿਹੀ ਆ ਤੰਗੀ। ਬਾਕੀ ਕਣਕ ਵੱਢ ਲਈ ਆ, ਪੈਸੇ ਤੁਹਾਡੇ ਕੋਲੇ ਆ ਗਿਆ, ਮੈਨੂੰ ਪਤਾ ਹੁਣ ਤੁਸੀਂ ਗਾਵਾਂ ਖਰੀਦਣੀਆਂ ਵਾ, ਕਾਹਲੇ ਨਾ ਪਿਆ ਕਰੋ, ਗਾਂ ਮਿਲ ਜਾਂਦੀ ਹੈ ਚੰਗੀ, ਜਿਵੇਂ ਆ ਗਈ ਆ ਮੱਥੇ।